ਹਾਂ ਵੀ ਮਿੱਤਰੋ, ਕੀ ਹਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਆਪਣੇ YouTube channel Janvar mehkama ਤੇ ਤੁਹਾਡਾ ਸਵਾਗਤ ਆ। ਆਪਾਂ ਮੁਰਗੀਆਂ ਛੱਡ ਲਈਆਂ ਸੀ ਸ਼ਾਮ ਦੇ ਟਾਈਮ, ਮੈਂ ਕਿਹਾ ਚਲੋ ਵੀਡੀਓ ਬਣਾ ਕੇ ਦੋਸਤਾਂ ਨਾਲ ਸ਼ੇਅਰ ਕੀਤੀ ਜਾਵੇ। ਫੀਡ ਪਾਤੀ ਸੀ, ਪਾਣੀ ਵੀ ਪਾਤਾ। ਦੇਖੋ, ਸਾਰੀਆਂ ਮੁਰਗੀਆਂ ਪੂਰੀਆਂ ਐਕਟਿਵ ਨੇ। ਇਹ 'ਚੋਂ ਦੋ ਮੁਰਗੀਆਂ ਅੰਡੇ ਦੇਣ ਲੱਗ ਗਈਆਂ ਤੇ ਚਾਰ ਰਹਿੰਦੀਆਂ ਨੇ ਹਲੇ। ਦੋ ਅੰਡੇ ਦੇਣ ਲੱਗ ਗਈ, ਇੱਕ ਤਾਂ ਦੇ ਦਿੰਦੀ ਅੰਡੇ, ਡੇਲੀ ਇੱਕ ਅੰਡਾ ਦਿੰਦੀ ਹੈ, ਤੇ ਇੱਕ ਉਹ ਪਰਾਂ ਖੜੀ ਆ। ਦੇਖੋ, ਫੀਡ ਨਾਲ ਵਧੀਆ ਗਰੋਥ ਹੋ ਰਹੀ ਆ। ਫੀਡ ਪਾਈ ਸੀ, ਬਹੁਤ ਵਧੀਆ ਫੀਡ ਆ। ਫੀਡ ਨਾਲ ਬਹੁਤ ਵਧੀਆ ਗਰੋਥ ਹੋ ਰਹੀ ਹੈ ਇਹਨਾਂ ਦੀ, ਤੇ ਫੀਡ ਨਾਲ ਹੀ ਇਹਨਾਂ ਨੇ ਅੰਡੇ ਤੇ ਆਉਣਾ ਗਾ। ਫੀਡ ਤਾਂ ਬਹੁਤ ਜ਼ਰੂਰੀ ਹੈ ਇਹਨਾਂ ਨੂੰ ਪਾਉਣੀ। ਜਿਹੜੇ ਵੀਰ ਕਹਿ ਦਿੰਦੇ ਨੇ ਅਸੀਂ ਦਾਣੇ ਤੇ ਪਾਲ ਲਾਂਗੇ ਜਾਂ ਕੁਛ ਹੋਰ ਹੈ ਨਾ, ਫੀਡ ਤਾਂ ਬਹੁਤ ਜ਼ਰੂਰੀ ਹੁੰਦੀ ਹੈ ਪਾਉਣੀ ਇਹਨਾਂ ਨੂੰ। ਫੀਡ ਬਿਨਾਂ ਗੱਲ ਨਹੀਂ ਬਣਦੀ ਹੈਗੀ। ਦੇਖੋ, ਪੂਰੀਆਂ ਐਕਟਿਵ ਨੇ। ਇਸ ਤਰ੍ਹਾਂ ਜੀ ਜਿਹੜੇ ਵੀਰ ਨੇ ਕੋਠੇ 'ਤੇ ਰੱਖਣੀ ਹੈ, ਹੁਣ ਕੋਠੇ 'ਤੇ ਰੱਖ ਸਕਦਾ, ਕੋਈ ਦਿੱਕਤ ਵਾਲੀ ਗੱਲ ਨਹੀਂ ਇਹ 'ਚ। ਥੋੜ੍ਹਾ ਜਿਹਾ ਖੁੱਡਾ ਖੁੱਲ੍ਹਾ ਹੋਣਾ ਚਾਹੀਦਾ ਗਾ। ਕੋਠੇ 'ਤੇ ਆਰਾਮ ਨਾਲ ਰਹਿ ਜਾਂਦੀਆਂ ਨੇ ਇਹ। ਜਿਹੜਾ ਵੀ ਰੱਖਣਾ ਚਾਹੁੰਦਾ ਹੋਵੇ ਕੋਠੇ 'ਤੇ, ਉਹ ਕੋਠੇ 'ਤੇ ਰੱਖ ਸਕਦਾ। ਥੱਲੇ ਜੀਵ ਜੰਤੂ ਚੁਗਦੀਆਂ ਨੇ ਵਧੀਆ। ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਵੀਰੇ, ਆਪਾਂ ਇਦਾਂ ਦੀ ਵੀਡੀਓ ਪਾਉਂਦੇ ਰਹਾਂਗੇ, ਹੈ ਨਾ। ਚੈਨਲ ਨੂੰ ਸਪੋਰਟ ਆ ਤੁਹਾਡੀ, ਤੇ ਇਹਨਾਂ ਦਾ ਡੇਲੀ ਦਾ ਰੂਟੀਨ ਦੱਸਿਆ ਕਰਾਂਗੇ। ਬਾਕੀ ਜਿਹੜੇ ਵੀਰ ਲਾਈਕ ਕਰਦੇ ਨੇ, ਸ਼ੇਅਰ ਕਰਦੇ ਨੇ, ਧੰਨਵਾਦ ਉਹਨਾਂ ਦਾ ਬਹੁਤ ਬਹੁਤ। ਸਪੋਰਟ ਬਹੁਤ ਵਧੀਆ ਮਿਲ ਰਹੀ ਹੈ ਚੈਨਲ ਨੂੰ, ਤੇ ਅੱਗੇ ਵੀ ਇਸ ਤਰ੍ਹਾਂ ਹੀ ਸਪੋਰਟ ਕਰਦੇ ਰਹੋ, ਹੈ ਨਾ। ਤੇ ਜਿਹੜੇ ਵੀਰ ਨੇ ਮੁਰਗੀਆਂ ਲੈਣੀਆਂ ਨੇ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਇੱਕ ਤਾਂ RIR breed ਲਵੋ, ਬਹੁਤ ਵਧੀਆ ਬਰੀਡ ਆ। ਖੁਰਾਕ ਘੱਟ ਆ ਇਹਨਾਂ ਦੀ, ਆਂਡੇ ਵਧੀਆ ਦਿੰਦੇ ਨੇ। ਤੇ ਜਦੋਂ ਲੈਣੀ ਨੇ ਆਪਾਂ, ਘੱਟੋ ਘੱਟ ਇਹ 4, 4.5 ਮਹੀਨੇ ਦੀਆਂ ਹੋਣ, ਫਿਰ ਆਂਡੇ 'ਤੇ ਆਉਂਦੀਆਂ ਨੇ। 4.5 ਮਹੀਨਿਆਂ ਤੋਂ ਪਹਿਲਾਂ ਆਂਡੇ 'ਤੇ ਨਹੀਂ ਆਉਂਦੀਆਂ। ਕਈ ਕਹਿ ਦਿੰਦੇ ਨਾ 3, 3.5 ਮਹੀਨਿਆਂ ਦੀਆਂ ਨਹੀਂ ਆਉਂਦੀਆਂ ਜੀ, 4, 4.5, 4.75 ਮਹੀਨਿਆਂ ਤੋਂ ਬਾਅਦ ਆਂਡੇ 'ਤੇ ਆਉਂਦੀਆਂ ਨੇ ਜੀ। ਤੇ ਦੇਖੋ, ਵਧੀਆ ਘੁੰਮ ਫਿਰ ਰਹੀਆਂ ਨੇ ਸਾਰੀਆਂ, ਐਕਟਿਵ ਨੇ ਪੂਰੀਆਂ।
ਬਾਕੀ ਇੱਕ ਵੀਰ ਦਾ ਕਮੈਂਟ ਆਇਆ ਸੀ, ਕਹਿੰਦੇ ਵੀ ਇਹ ਮੁਰਗੀਆਂ ਸੇਵਾ ਮੰਗਦੀਆਂ ਨੇ। ਤੇ ਵੀਰੇ, ਮੈਂ ਦੱਸਣਾ ਚਾਹੁੰਦਾ ਵੀ ਜਿਹੜਾ ਨਾ ਬੱਚਾ ਆਪਾਂ ਮਸ਼ੀਨ 'ਚ ਕਢਾਉਣੇ ਆ, ਉਹ ਵੱਡਾ ਹੋ ਕੇ ਮੁਰਗੀ ਹੁੰਦੀ ਜਿਹੜੀ, ਉਹ ਸੇਵਾ ਕਦੇ ਨਹੀਂ ਮੰਗੂਗੀ। ਇਹ ਸਿਰਫ ਆਂਡਿਆਂ ਲਈ ਹੁੰਦੀਆਂ ਨੇ, ਇਹ ਸੇਵਾ ਨਹੀਂ ਮੰਗਦੀਆਂ ਵੀਰੇ। ਸੇਵਾ ਵਾਲੀਆਂ ਦੇਸੀ ਹੁੰਦੀਆਂ ਨੇ। ਤੇ ਮੈਂ ਕਲੀਅਰ ਕਰ ਦੇਣੀ ਚਾਹੁੰਦਾ ਵੀ ਸੇਵਾ ਨਹੀਂ ਮੰਗਦੀਆਂ। ਆਹ ਦੇਖੋ, ਪਹਿਲਾਂ ਉੱਥੇ ਉੱਥੇ ਰਹਿੰਦੀਆਂ ਸੀ, ਹੁਣ ਇੱਧਰ ਵੀ ਘੁੰਮਣ ਲੱਗ ਗਈਆਂ, ਇਹਨਾਂ ਨੂੰ ਪਤਾ ਲੱਗ ਗਿਆ। ਤੇ ਤੁਹਾਨੂੰ ਮੈਂ ਖੁੱਡਾ ਦਿਖਾਉਣਾ ਇਹਨਾਂ ਦਾ। ਖੁੱਡਾ 10 ਬਾਏ 4.5 ਫੁੱਟ, 4.5 ਫੁੱਟ ਦੀ ਇੱਕ ਚਾਦਰ ਪਈ ਹੈ। ਖੁੱਡਾ ਇਸ ਤਰ੍ਹਾਂ ਖੁੱਲ੍ਹਾ ਬਣਾਉਣਾ ਗਾ, ਠੀਕ ਹੈ ਨਾ? ਛੋਟਾ ਨਾ ਖੁੱਡਾ ਬਣਾਓ ਕਦੇ ਵੀ, ਖੁੱਡਾ ਖੁੱਲ੍ਹਾ ਬਣਾਓ। ਆਹ ਜਾਲੀ ਰੱਖੀ ਆ, ਉਹ ਗੇਟ 'ਤੇ ਜਾਲੀ ਆ, ਤਾਂ ਕਿ ਆਪਾਂ ਨੂੰ ਜੇ ਟਾਈਮ ਨਾ ਲੱਗੇ ਇਹਨਾਂ ਨੂੰ ਬਾਹਰੇ ਛੱਡਣ ਦਾ, ਅੰਦਰ ਇਹਨਾਂ ਨੂੰ ਵਧੀਆ ਜਗ੍ਹਾ ਮਿਲੇ ਤੁਰਨ ਫਿਰਨ ਵਾਸਤੇ। ਇਸ ਲਈ ਖੁੱਡਾ ਖੁੱਲ੍ਹਾ ਪਾਓ ਹਮੇਸ਼ਾ। ਵਿੱਚ ਪਾਣੀ ਵਾਲਾ ਕੁੰਡਾ ਧਰ ਸਕਦੇ ਹੋ ਇਸ ਤਰ੍ਹਾਂ, ਜਾਂ ਡਰਿੰਕਰ ਵੀ ਧਰ ਸਕਦੇ ਹੋ। ਡਰਿੰਕਰ 'ਚ ਮਿੱਟੀ ਪੈਂਦੀ ਸੀ, ਨੀਵਾਂ ਸੀ, ਇਸ ਲਈ ਮੈਂ ਕੁੰਡਾ ਧਰਿਆ। ਤੇ ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਵੀਰੇ। ਵੱਧ ਤੋਂ ਵੱਧ ਆਪਾਂ ਇਦਾਂ ਦੀਆਂ ਵੀਡੀਓ ਲੈ ਕੇ ਆਇਆ ਕਰਾਂਗੇ। ਚੈਨਲ ਨੂੰ ਤੁਹਾਡੇ ਸਪੋਰਟ ਦੀ ਬਹੁਤ ਲੋੜ ਆ। ਹੌਲੀ ਹੌਲੀ ਆਪਾਂ ਇਦੋਂ ਵੀ ਵਧੀਆ ਵੀਡੀਓ ਬਣਾ ਕੇ ਪਾਇਆ ਕਰਾਂਗੇ ਇਹਨਾਂ ਦੀਆਂ। 10 ਕੁ ਮੁਰਗੀਆਂ ਹੋਰ ਲਿਜਾਉਣ ਜਾ ਰਿਹਾ ਮੈਂ, ਤੇ ਇਸ ਤੋਂ ਬਾਅਦ ਉਦੋਂ ਵੀ ਵਧੀਆ ਵੀਡੀਓ ਬਣਿਆ ਕਰੂਗੀ। ਧੰਨਵਾਦ ਵੀਰੇ। ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।